ਕੋਈ ਨਹੀਂ ਕਹਿ ਸਕਦਾ ਵੀ ਕੌਣ ਜਿੱਤੂਗਾ, ਲੇਕਿਨ ਮੁਕਾਬਲਾ ਜਿਹੜਾ ਸਖਤ ਚੱਲੂਗਾ।
ਮੇਰੇ ਹਿਸਾਬ ਨਾਲ ਤੇ ਹਰਜੀਤ ਸਿੰਘ ਸੰਧੂ ਮਾਰੂਗਾ।
ਹਰਜੀਤ ਸਿੰਘ।
ਮੈਨੂੰ ਵੀ ਲੱਗਦਾ ਕਿ ਝਾੜੂ ਵਾਲੇ ਜਿੱਤਣਗੇ, ਪਰ ਇਹਨਾਂ ਦਾ ਮੁਕਾਬਲਾ ਜਿਹੜਾ ਉਹ ਮਨਦੀਪ ਸਿੰਘ ਦੇ ਨਾਲ ਹੋਊਗਾ, ਵਾਰਸ ਪੰਜਾਬ ਦੇ।
ਆਮ ਆਦਮੀ ਪਾਰਟੀ ਕਹਿੰਦੀ ਰੰਗਲਾ ਪੰਜਾਬ ਬਣਾਇਆ ਸੀ।
ਨਾ ਕੱਖ ਵੀ ਨਹੀਂ ਬਣਾਇਆ, ਬੇੜਾ ਕਰ ਕਰਕੇ ਰਾਤ।
ਉਹ ਕੀ ਕਹਿੰਦੇ ਵਿਕਾਸ ਝਾੜੂ ਵਾਲੇ ਜਿੱਤਣਗੇ?
ਹੁਣ ਤੇ ਭਾਵੇਂ ਜਿੱਤ ਜੇ, ਦੂਜੀ ਵਾਰੀ ਨਹੀਂ ਜਿੱਤਣਾ ਜਦੋਂ ਸਰਕਾਰ ਨਹੀਂ ਗਾਂਹ ਪਾਉਂਦੀ ਇਹਨਾਂ ਦੀ।
ਜਿਹੜਾ ਵੀ ਜਿੱਤਿਆ ਉਹ ਕੁਝ ਵੋਟਾਂ ਨਾਲ ਜਿੱਤੂਗਾ।
ਅੱਛਾ।
ਲੇਕਿਨ ਲੱਖਾਂ ਦੇ ਵੋਟਾਂ ਨਾਲ ਕੋਈ
ਉਹ
ਮੁਕਾਬਲਾ ਜਿਹੜੀ ਆ ਨੌਜਵਾਨ ਪੀੜ੍ਹੀ ਆ ਨਾ, ਮੁੰਡੇ ਜਿਹੜੇ ਆ, ਇਹ ਤਾਂ ਜ਼ਿਆਦੇ ਉਹਦੇ ਵੱਲ ਜਿਹੜਾ ਅੰਮ੍ਰਿਤਪਾਲ ਆ ਨਾ, ਜਿਹਨਾਂ ਉਹ ਬੰਦਾ ਜਿਹੜਾ ਖੜੋਤਾ ਵਾ ਉਹਦੇ ਆ।
ਹਾਂ, ਮਨਦੀਪ ਸਿੰਘ।
ਇਹ ਸਾਨੂੰ ਪਤਾ ਕੀ ਆ।
ਜਿਵੇਂ-
ਸਾਡੀ ਨੌਜਵਾਨ ਪੀੜ੍ਹੀ ਦਾ ਬੇੜਾ ਹੀ ਗਰਕ ਕਰਤਾ ਇਹਨਾਂ ਕਾਲੀਆਂ ਨੇ।
ਕਿਹਨਾਂ ਨੇ?
ਆੜੀ ਗੋਲੀਆਂ ਖਵਾ ਖਾ ਕੁੜੀ ਹੋਈ ਆ।
ਅਕਾਲੀਆਂ ਦਾ ਕੁਝ ਨਹੀਂ।
ਕਾਲੀਆਂ ਨੇ ਕੀ ਲੈਣਾ, ਕਾਲੀਆਂ ਨੇ ਸਾਡਾ ਬੇੜਾ ਹੀ ਗਰਕ ਕਰਤਾ ਪੰਜਾਬ।
ਸਤਿ ਸ਼੍ਰੀ ਅਕਾਲ। ਇਸ ਵਕਤ ਮੈਂ ਹਲਕਾ ਤਰਨਤਾਰਨ ਦੇ ਵਿੱਚ ਮੌਜੂਦ ਹੈ। ਜਿਮਨੀ ਚੋਣ ਪੂਰੀ ਭਖਦੀ ਜਾ ਰਹੀ ਹੈ, ਅਖਾੜਾ ਭਖਦਾ ਜਾ ਰਿਹਾ ਹੈ। ਤੁਹਾਨੂੰ ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂਗਾ?
ਬਾਜੀ ਦਾ ਕੀ ਪਤਾ ਲੱਗਦਾ, ਕੁਝ ਕਰਦੇ ਲੋਕੀ ਕੋਹੇ ਆ ਤੇ ਹੁੰਦਾ ਕੋਹਿਆ।
ਮੁਕਾਬਲਾ ਕਿਹਦਾ ਕਿਹਦਾ ਚੱਲ ਰਿਹਾ?
ਮੁਕਾਬਲਾ ਝ- ਝਾੜੂ ਵਾਲੇ ਦਾ ਤੇ ਦੂਜੇ ਦਾ, ਫੁੱਲ ਵਾਲੇ ਦਾ।
ਫੁੱਲ ਵਾਲੇ ਦਾ। ਅੱਛਾ, ਝਾੜੂ ਤੇ ਫੁੱਲ ਵਾਲੇ ਦਾ ਮੁਕਾਬਲਾ ਚੱਲ ਰਿਹਾ ਹੈ। ਚੱਲ ਆ ਜਾਓ ਇੱਧਰਲੇ ਪਾਸੇ। ਬਾਈ, ਕੀ ਲੱਗਦਾ ਇਸ ਵਾਰੀ ਜਿਮਨੀ ਚੋਣਾਂ ਚੋਂ ਕੌਣ ਬਾਜੀ ਮਾਰੂਗਾ?
ਬਾਈ, ਜਿਹੜਾ ਮਰਜ਼ੀ ਬਾਜੀ ਮਾਰੇ, ਅਸੀਂ ਤਾਂ ਗੱਡੀ ਚਲਾਉਣੀ ਹੈ। ਅਸੀਂ ਤਾਂ ਗੱਡੀ ਚਲਾਉਣੀ ਹੈ।
ਠੀਕ ਆ। ਮੁਕਾਬਲਾ ਕਿਹਦਾ ਕਿਹਦਾ ਚੱਲਦਾ ਹੋਊਗਾ?
ਮੁਕਾਬਲਾ ਸਾਰਿਆਂ ਦਾ ਚੱਲਣ ਡਿਆ ਜੇ, ਮੁਕਾਬਲਾ ਨਾ ਚੱਲਣ ਵਾਲੀ ਤਾਂ ਗੱਲ ਨਹੀਂ ਹੈਗੀ ਨਾ।
ਜਿਵੇਂ ਆਪਣਾ ਅਹ, ਭਾਈ ਮਨਦੀਪ ਸਿੰਘ ਵਾਰਸ ਪੰਜਾਬ ਕੰਨਿਓ ਹੈ, ਸੁਖਵਿੰਦਰ ਕੌਰ ਅਕਾਲੀ ਦਲ ਤੋਂ ਹੈ, ਭਾਜਪਾ ਤੋਂ ਹਰਜੀਤ ਸਿੰਘ ਸੰਧੂ ਨੇ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਹੈ, ਕਰਨਵੀਰ ਸਿੰਘ ਕਾਂਗਰਸ ਤੋਂ ਹੈ। ਤੇ ਕੀ ਲੱਗਦਾ ਕੌਣ ਬਾਜੀ ਮਾਰੂ ਫਿਰ?
ਮੈਂ ਕਿਹਾ ਜੀ, ਮੈਂ ਤੁਹਾਨੂੰ ਦੱਸਣਿਆ ਵਾ ਵੀ ਬਾਜੀ ਵੇਖੋ ਜੀ, ਸਪਸ਼ਟ ਜੀ ਗੱਲ ਆ, ਜਿਹਨੇ ਚੰਗੇ ਕੰਮ ਕੀਤੇ ਹੋਣਗੇ ਆਪੇ ਬਾਜੀ ਮਾਰ ਜਾਣੀ ਹੈ।
ਕਿਹਨੇ ਚੰਗੇ ਕੰਮ ਕੀਤੇ ਆ?
ਉਹ ਤਾਂ ਪਤਾ ਵੀ ਜਿਹਨੇ ਵੀ ਚੰਗੇ ਕੰਮ ਕੀਤੇ ਹੋਣਗੇ ਆਪੇ ਬਾਜੀ ਮਾਰ ਜਾਣੀ ਹੈ।
ਕਿਵੇਂ ਬਾਈ?
ਚੇਤਾ ਭੁੱਲ ਜਾਂਦਾ ਮੁੜ ਕੇ, ਜਦੋਂ ਇੱਕ ਵਾਰੀ ਆਉਂਦੇ ਬਾਅਦ ਚ ਚੇਤਾ ਭੁੱਲ ਜਾਂਦਾ।
ਆਮ ਆਦਮੀ ਪਾਰਟੀ ਕਹਿੰਦੀ ਰੰਗਲਾ ਪੰਜਾਬ ਬਣਾਇਆ ਸੀ।
ਨਾ ਕੱਖ ਵੀ ਨਹੀਂ ਬਣਾਇਆ, ਬੇੜਾ ਕਰ ਕਰਕੇ ਰਾਤ।
ਉਹ ਤਾਂ ਕਹਿੰਦੇ ਵਿਕਾਸ ਬਹੁਤ ਕੀਤਾ ਸੀ।
ਕੀ ਕੀਤਾ?
ਉਹ ਤਾਂ ਕਹਿੰਦੇ ਨਸ਼ੇ ਯੁੱਧ ਨਸ਼ਾ ਵਿਰੁੱਧ ਚਲਾਤਾ।
ਨਾ ਤੇ ਸਗੋਂ ਫ੍ਰੀ ਕਰਕੇ ਮੁਲਕ ਮਾਰਨ ਦੇ।
ਅੱਛਾ, ਠੀਕ ਹੈ।
ਜਿੰਨਾ ਲੋਕ
ਮੈਂ ਐਡਮਿਟ ਕਰਾ ਕੇ ਆਇਆ ਮੁੰਡਾ ਇੱਕ ਉੱਥੇ ਆਹ ਹੈਗਾ ਨਾ ਆਪਣਾ ਨਸ਼ਾ ਠੋਕ ਕੇ ਅੰਦਰ ਥੇ ਤੇ ਠਰੂ ਅੱਜ ਮੈਂ ਛੱਡ ਕੇ ਆਇਆ ਉੱਥੇ ਉਹਨਾਂ ਨੂੰ।
ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਕਰਤਾ।
ਉਹ ਕਿੱਥੋਂ ਨਸ਼ਾ ਹੋਣ ਡਿਆ?
ਕੀ ਲੱਗਦਾ ਫਿਰ ਝਾੜੂ ਵਾਲੇ ਜਿੱਤਣਗੇ?
ਹੁਣ ਤੇ ਭਾਵੇਂ ਜਿੱਤ ਜੇ, ਦੂਜੀ ਵਾਰੀ ਨਹੀਂ ਜਿੱਤਣਾ ਜਦੋਂ ਸਰਕਾਰ ਨਹੀਂ ਗਾਂਹ ਪਾਉਂਦੀ ਇਹਨਾਂ ਦੀ।
ਕੌਣ ਨਹੀਂ ਜਿੱਤਦਾ?
ਇੱਥੇ ਹੁਣ ਕੀ ਪਤਾ, ਸਾਰੇ ਇੱਥੇ ਤਰਨਤਾਰਨ ਲੰਘਣ ਨੂੰ ਰਾਹ ਨਹੀਂ ਹੈਗਾ, ਵੋਟਾਂ ਕੱਲੇ ਤਰਨਤਾਰਨ ਦੀਆਂ ਪੈਣੀਆਂ।
ਠੀਕ ਆ। ਤਾਂ ਇੱਧਰਲੇ ਪਾਸੇ ਲੈ ਚੱਲਦਾ ਤੁਹਾਨੂੰ। ਬਾਈ ਜੀ, ਕੀ ਲੱਗਦਾ ਇਸ ਵਾਰੀ ਤਰਨਤਾਰਨ ਦੀ ਜਿਮਨੀ ਚੋਣ ਚ ਕੌਣ ਬਾਜੀ ਮਾਰੂਗਾ?
ਮੇਰੇ ਹਿਸਾਬ ਨਾਲ ਤੇ ਹਰਜੀਤ ਸਿੰਘ ਸੰਧੂ ਮਾਰੂਗਾ।
ਹਰਜੀਤ ਸਿੰਘ ਸੰਧੂ ਬਾਜੀ ਮਾਰੂਗਾ?
ਹਾਂਜੀ।
ਜਿਵੇਂ ਦੇਖ ਰਹੇ ਆ, ਇੱਕ ਪਾਸੇ ਹਰਜੀਤ ਸਿੰਘ ਸੰਧੂ ਭਾਜਪਾ ਤੋਂ ਖੜੇ ਨੇ, ਹਰਮੀਤ ਸਿੰਘ ਆਮ ਆਦਮੀ ਪਾਰਟੀ ਤੋਂ, ਸੁਖਵਿੰਦਰ ਕੌਰ ਅਕਾਲੀ ਦਲ ਤੋਂ ਹੈ, ਮਨਦੀਪ ਸਿੰਘ ਨੇ ਉਹ ਵਾਰਿਸ ਪੰਜਾਬ ਕੰਨੀਓ ਹੈ, ਤੇ ਕੀ ਲ- ਕਰਨਵੀਰ ਸਿੰਘ ਕਾਂਗਰਸ ਤੋਂ ਹੈ। ਕੀ ਲੱਗਦਾ ਫਿਰ ਇਹਨਾਂ ਚਾਰਾਂ ਦਾ, ਚਾਰਾਂ ਦੇ ਵਿੱਚੋਂ, ਪੰਜਾਂ ਦੇ ਵਿੱਚੋਂ ਕਿਹਦਾ ਮੁਕਾਬਲਾ ਰਹੂਗਾ?
ਸਾਨੂੰ ਤੇ ਤੁਹਾਨੂੰ ਦੱਸਿਆ ਵੀ ਇਹੋ ਹੀ ਲੱਗਦਾ ਵਾ ਤੇ ਇਹੋ ਬਾਜੀ ਮਾਰੂਗਾ ਹਰਜੀਤ ਸਿੰਘ ਸੰਧੂ ਹੀ।
ਠੀਕ ਹੈ।
ਬਸ।
ਭਾਈ ਮਨਦੀਪ ਸਿੰਘ ਜੀ ਦੀ ਸਥਿਤੀ ਕੀ ਰਹੂ ਇੱਥੋਂ?
ਤੇ ਉਹਨਾਂ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ, ਕਿਉਂਕਿ ਇਹਨਾਂ ਦੇ ਕੰਮ ਵੇਖੇ ਆ। ਠੀਕ ਹੈ, ਕੰਮ ਸਹੀ ਕੀਤੇ ਇਹਨਾਂ ਨੇ।
ਭਾਜਪਾ ਨੇ?
ਹਾਂਜੀ।
ਅੱਛਾ ਬਾਈ, ਅ- ਆਮ ਆਦਮੀ ਪਾਰਟੀ ਕਹਿੰਦੀ ਅਸੀਂ ਬਾਹਲੇ ਕੰਮ ਕੀਤੇ ਆ।
ਉਹ ਵੇਖਿਆ ਨਾ ਤੁਸੀਂ ਉੱਧਰ ਧਰਨੇ ਲੱਗੇ?
ਕਿੱਥੇ?
Tarn Taran ਕੀ ਹਾਲ ਹੋਇਆ ਉਸ ਦਿਨ ਇੰਨੇ ਲੋ ਅਸੀਂ ਵੀ ਖਰਾਬ ਹੁੰਦੇ ਰਹੇ ਉਧਰ, ਕਦੇ ਉੱਧਰ ਮੋਟਰਸਾਈਕਲ ਖੜੋ, ਕਦੇ ਉੱਧਰ ਖੜੋ।
ਜੀ।
ਆ ਤਾਂ ਦੁਕਾਨਾਂ ਵਾਲੇ ਵੀ ਉਧਰ ਰੋਣ ਡਏ ਵਿਚਾਰੇ।
ਆ ਅੱਛਾ, ਆਮ ਆਦਮੀ ਪਾਰਟੀ ਕਹਿੰਦੀ ਸੀ ਰੰਗਲਾ ਪੰਜਾਬ ਬਣਾਇਆ ਜੀ।
ਉਹ ਤੁਸੀਂ ਵੇਖਣ ਡਏ ਸਾਰੇ ਹੁਣ ਰੰਗਲਾ ਪੰਜਾਬ।
ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਸਿੱਖਿਆ ਕ੍ਰਾਂਤੀ ਲੈ ਆਂਦੀ ਅਸੀਂ।
ਆਏ ਤੇ ਭਾਈ ਕੋਈ ਕ੍ਰਾਂਤੀ ਕ੍ਰੂੰਤੀ ਨਹੀਂ ਆਈ।
ਠੀਕ ਹੈ ਜੀ, ਇੱਧਰਲੇ ਪਾਸੇ ਲੈ ਚੱਲਦਾ ਤੁਹਾਨੂੰ। ਬਾਪੂ ਜੀ, ਕੀ ਲੱਗਦਾ ਇਸ ਵਾਰੀ Tarn Taran ਦਾ ਐਮਐਲਏ ਕੌਣ ਹੋਊਗਾ?
ਪਹਿਲਾਂ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ,
ਹਾਂ,
ਕੋਈ ਕਿਸੇ ਨੂੰ ਦੱਸਦਾ ਨਹੀਂਗਾ ਤੇ ਮੈਂ ਵੋਟ ਕਿੱਧਰ ਪਾਉਣੀ ਹੈ।
ਠੀਕ ਹੈ। ਕੀ ਲੱਗਦਾ ਫਿਰ ਮੁਕਾਬਲਾ ਕਿਹਦਾ ਰਹੂਗਾ?
ਬਕਾਇਦਾ ਜਿਹੜੀ ਆ ਨੌਜਵਾਨ ਪੀੜ੍ਹੀ ਆ ਨਾ, ਮੁੰਡੇ ਜਿਹੜੇ ਆ, ਇਹ ਤੇ ਜ਼ਿਆਦੇ ਉਹਦੇ ਵੱਲ ਜਿਹੜਾ ਅੰਮ੍ਰਿਤਪਾਲ ਆ ਨਾ, ਜਿਹਦਾ ਉਹ ਬੰਦਾ ਜਿਹੜਾ ਖੜੋਤਾ ਵਾ ਉਹਦੇ ਆ।
ਹਾਂ, ਹੂੰ ਹੂੰ ਮਨਦੀਪ ਸਿੰਘ।
ਆਹ।
ਬਾਪੂ, ਜਿਵੇਂ ਸੁਖਵਿੰਦਰ ਕੌਰ ਨੇ ਉਹ ਅਕਾਲੀ ਦਲ ਤੋਂ ਖੜੇ ਨੇ, ਕਰਨਵੀਰ ਸਿੰਘ ਕਾਂਗਰਸ ਤੋਂ ਨੇ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਨੇ, ਹਰਮੀਤ ਸਿੰਘ ਆਪ ਤੋਂ ਨੇ, ਕੀ ਲੱਗਦਾ ਮੁਕਾਬਲਾ ਕਿਹਦਾ ਕਿਹਦਾ ਰਹੂਗਾ ਫਿਰ?
ਮੁਕਾਬਲਾ ਤਾਂ ਜਾਂ ਮੁੰਡੇ ਦਾ ਤੇ ਜਾਂ ਫਿਰ ਉਹਨਾਂ ਹਰਮੀਤ ਦਾ ਵਾ ਤੇ ਜਾਂ ਉਹ ਕੀ ਉਹ ਕਾਂਗਰਸ ਦਾ, ਹੋਰ ਅਕਾਲੀਆਂ ਨੇ ਨਹੀਂ ਪੁੱਛਦਾ ਕੋਈ।
ਠੀਕ ਹੈ, ਅਕਾਲੀਆਂ ਦਾ ਕੁਝ ਨਹੀਂ ਇਧਰ?
ਅਕਾਲੀਆਂ ਨੇ ਕੀ ਲੈਣਾ? ਅਕਾਲੀਆਂ ਨੇ ਸਾਡਾ ਬੇੜਾ ਹੀ ਗਰਕ ਕਰਤਾ ਪੰਜਾਬ ਦਾ ਕਿ।
ਨਹੀਂ, ਅ- ਅਕਾਲੀ ਦਲ ਕਹਿੰਦੇ ਅਸੀਂ ਪੰਥਕ ਪਾਰਟੀ ਆ।
ਭਾਵੇਂ ਪੰਥਕ ਪਾਰਟੀ ਆ, ਪੰਥਕ ਪਾਰਟੀ ਮੈਂ ਕੀ ਆਖੀ ਜਾਊਂਗਾ? ਝੂਠ ਮਾਰਨਾ ਕੋਈ ਗੁਨਾਹ ਵਾ? ਝੂਠ ਮਾਰਨਾ ਕਾਹਦੇ ਹੱਥ ਆ?
ਸੁਖਬੀਰ ਸਿੰਘ ਬਾਦਲ ਕਹਿੰਦੇ ਸਾਡੇ ਰਾਜ 'ਚ ਕੰਮ ਬਹੁਤ ਹੋਏ ਆ।
ਇਹ ਸਾਨੂੰ ਪਤਾ ਨਾ ਕੀ ਆ।
ਹੂੰ
ਸਾਡੀ ਨੌਜਵਾਨ ਪੀੜ੍ਹੀ ਦਾ ਬੇੜਾ ਹੀ ਗਰਕ ਕਰਤਾ ਇਹਨਾਂ ਅਕਾਲੀਆਂ ਨੇ।
ਕਿਹਨਾਂ ਨੇ?
ਆੜੀ ਗੋਲੀਆਂ ਖਵਾ ਖਾ ਕੁੜੀ ਹੋਈ ਆ। ਮੇਰੀ ਮੈਂ ਗੱਲ ਕਰ, ਗੋਲੀਆਂ ਤਾਂ ਲੋਕ ਖਾ- ਇਹ ਸ਼ਰੇਆਮ ਖਾਣ ਦੇ ਤੁਹਾਨੂੰ ਦੇ ਦੇ ਆ।
ਹੂੰ ਬਾ- ਬਾਪੂ ਜੀ, ਪਰ ਸਰਕਾਰ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਨਸ਼ਾ ਖਤਮ ਕਰਤਾ ਜੀ ਹੁਣ।
ਦੇਖੋ ਜੀ, ਉਹਨਾਂ ਬਥੇਰਾ ਜ਼ੋਰ ਲਾਇਆ, ਪਰ ਇਹਨਾਂ ਸਤਾਰਾਂ ਸਾਲਾਂ ਦਾ ਗੰਦ ਪੈ ਚੁੱਕਾ ਨਾ, ਇਹਦੀ ਇਹਦੀ ਇਕੱਠਾ ਨਹੀਂ ਹੁੰਦਾ
ਜੀ ਜੀ, ਸ਼ੁਕਰੀਆ ਜੀ।
ਹੈ।
ਤਾਂ ਇੱਧਰਲੇ ਪਾਸੇ ਬਾਪੂ ਜੀ ਦੇ ਸ਼ਰਟ ਵੀ ਪਾਈ ਹੋਈ ਆ, ਯੁੱਧ ਨਸ਼ਿਆਂ ਵਿਰੁੱਧ, ਦੂਰ ਤੋਂ ਦਿਖਾ ਦੇ ਭਵਾਂ, ਯੁੱਧ ਨਸ਼ਿਆਂ ਵਿਰੁੱਧ। ਬਾਪੂ ਜੀ, ਫੇਰ ਇਸ ਵਾਰੀ Tarn Taran ਦੇ ਲੋਕ ਕਿਹਨੂੰ ਜਿਤਾਉਣਗੇ?
ਦੇਖੋ ਜੀ, ਇਸ ਵੇਲੇ ਕੋਈ ਨਹੀਂ ਕਹਿ ਸਕਦਾ ਵੀ ਕੌਣ ਜਿੱਤੂਗਾ, ਲੇਕਿਨ ਮੁਕਾਬਲਾ ਜਿਹੜਾ ਸਖਤ ਚੱਲੂਗਾ।
ਕਿਹਦਾ ਕਿਹਦਾ ਮੁਕਾਬਲਾ ਰਹੂਗਾ?
ਜੇ ਅਕਾਲੀ ਦਲ ਦੇ ਪਾਸੇ ਹੋ ਗਿਆ ਨਾ, ਇਹ ਹਰਮੀਤ ਦਾ ਤੇ ਹਰਜੀਤ ਦਾ, ਇਹਨਾਂ ਦਾ ਦੋਵਾਂ ਦਾ ਮੁਕਾਬਲਾ ਸੱਚਾ।
ਹੂੰ ਅੱਛਾ, ਜਿਵੇਂ ਬਾਪੂ ਸੁਖਵਿੰਦਰ ਕੌਰ ਅਕਾਲੀ ਦਲ ਤੋਂ ਹੈ, ਭਾਈ ਮਨਦੀਪ ਸਿੰਘ ਵਾਰਿਸ ਪੰਜਾਬ ਤੋਂ ਹੈ, ਤੇ ਹਰਜੀਤ ਸਿੰਘ ਸੰਧੂ ਭਾਜਪਾ ਤੋਂ, ਹਰਮੀਤ ਸਿੰਘ ਆਮ ਆਮ ਆਦਮੀ ਪਾਰਟੀ ਤੋਂ। ਕੀ ਲੱਗਦਾ ਹੈ ਪਹਿਲ ਦੂਗ ਨੰਬਰ ਤੇ ਕੌਣ ਰਹੂ, ਕਿਹਦਾ ਫਸਮਾ ਪੇਚਾ ਪਊਗਾ?
ਜਿਹੜਾ ਵੀ ਜਿੱਤਿਆ ਉਹ ਕੁਝ ਵੋਟਾਂ ਨਾਲ ਜਿੱਤੂਗਾ।
ਅੱਛਾ।
ਲੇਕਿਨ ਲੱਖਾਂ ਦੇ ਵੋਟਾਂ ਨਾਲ ਕੋਈ ਨਹੀਂ ਜਿੱਤੂਗਾ।
ਉਹ ਨਹੀਂ ਮਾਰਜਨ ਰਹਿੰਦਾ।
ਹਾਂ, ਥੋੜੇ ਮਾਰਜਨ ਤੇ ਜਿੱਤੂਗਾ ਕੋਈ ਵੀ ਜਿੱਤ ਜਿਹੜਾ ਜਿੱਤਿਆ।
ਹੂੰ ਠੀਕ ਹੈ। ਆਮ ਆਦਮੀ ਪਾਰਟੀ ਦੀ ਕੀ ਸਥਿਤੀ ਰਹੂਗੀ?
ਤੇ ਅ- ਬਿਹਤਰ ਰਹੂਗੀ।
ਬਿਹਤਰ ਰਹੂਗੀ।
ਹਾਂ।
ਆਮ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ ਸੀਟ?
ਤੇ ਨੜਿੰਨਵੇਂ ਪਰਸੈਂਟ ਤੱਕ।
ਕਾਰਨ ਕੀ ਬਣਨਗੇ ਉਹਦੇ?
ਹੈਂ?
ਕਾਰਨ ਕੀ ਬਣਨਗੇ?
ਕਾਰਨ ਇੱਕ ਤੇ ਨਸ਼ਿਆਂ ਦੇ ਵਿਰੁੱਧ ਨੇ ਯੁੱਧ ਛੇੜਿਆ। ਹਾਂਜੀ ਤੇ ਬਾਕੀ ਕੰਮ ਵੀ ਕਾਫੀ ਚੰਗੇ ਕਰ ਰਹੇ ਆ।
ਜੀ। ਹੂੰ ਠੀਕ ਹੈ।
ਹਾਂਜੀ।
ਬਾਈ ਜੀ, ਤੁਹਾਨੂੰ ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂ?
ਇਹੋ ਇਹਨਾਂ ਨੂੰ ਪਤਾ ਪਾਇਆ।
ਇਹਨਾਂ ਨੂੰ ਪਤਾ। ਠੀਕ ਹੈ ਜੀ। ਹਾਂਜੀ।
ਜੋ ਕੋਈ ਮਰਜ਼ੀ ਆਖੀ ਜਾਵੇ, ਜਿਹੜਾ ਗੰਦ ਪੈ ਚੁੱਕਾ ਨਾ, ਇਹਦੀ ਸਫਾਈ ਨਹੀਂ ਹੋਣੀ।
ਅੱਛਾ,
ਬਥੇਰਾ ਨਸ਼ਾ ਇਹਨਾਂ ਨੇ ਕਰ ਲਿਆ ਵਾ। ਆ ਜਿਹੜੇ ਸਾਡੇ ਪਿਛਲੇ ਹੀ ਸਾਨੂੰ ਲੈ ਕੇ ਬਹਿ ਗਏ ਆ, ਤੇ ਕੀ ਕਰ ਹੁਣ ਉਹ ਸਭ ਭੁੱਖੇ ਰੋਣ ਡਏ।
ਠੀਕ ਹੈ ਜੀ, ਸ਼ੁਕਰੀਆ ਜੀ। ਤਾਂ ਅੱਗੇ ਇਧਰਲੇ ਪਾਸੇ ਲੈ ਚੱਲਦਾ ਤੁਹਾਨੂੰ, ਇਧਰਲੇ ਪਾਸੇ ਕੁਛ ਕੁ ਲੋਕ ਨੇ, ਉਹ ਕੀ ਕਹਿੰਦੇ ਆ ਜਾਂ ਉਹਨਾਂ ਦੇ ਮਨ ਦੀ ਸਥਿਤੀ ਕੀ ਹੈ, ਉਹ ਕੀ ਸੋਚਦੇ ਨੇ, ਇਸ ਵਾਰੀ ਕੌਣ ਬਾਜੀ ਮਾਰੂਗਾ? ਬਾਪੂ ਜੀ, ਇਸ ਵਾਰੀ ਫਿਰ ਤਰਨਤਾਰਨ ਤੋਂ ਕੌਣ ਬਾਜੀ ਮਾਰੂ, ਕੀ ਲੱਗਦਾ ਹੈ?
ਮੈਂ ਅੰਮ੍ਰਿਤਸਰ ਰਿਹਾ, ਮੈਨੂੰ ਤਾਂ ਪਤਾ ਹੀ ਨਹੀਂ ਇੱਧਰ ਦਾ।
ਅੱਛਾ, ਠੀਕ ਹੈ ਜੀ।
ਹਾਂ।
ਤਾਂ ਇਧਰਲੇ ਪਾਸੇ ਕੁਛ ਕੁ ਲੋਕ ਨੇ, ਉਹਨਾਂ ਦੇ ਕੋਲੇ ਚੱਲ ਵੜਦੇ ਆ, ਉਹਨਾਂ ਤੋਂ ਜਾਣਦੇ ਆ ਇਸ ਵਾਰੀ ਕੀ ਲੱਗਦਾ ਹੈ। ਬਾਪੂ ਜੀ, ਕੀ ਲੱਗਦਾ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂ?
ਹਾਂ,
ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂ?
ਕਾਂਗਰਸ।
ਕਾਂਗਰਸ, ਠੀਕ ਹੈ। ਕੀ ਲੱਗਦਾ ਜੀ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰ ਸਕਦਾ ਹੈ?
ਕੋਈ ਪਤਾ ਨਹੀਂ।
ਕੋਈ ਮੁਕਾਬਲਾ ਕਿਹਦਾ ਕਿਹਦਾ ਚੱਲ ਰਿਹਾ?
ਚੱਲਦਾ ਕੱਲ ਇਹਦਾ ਵੀ ਹੈਗਾ ਉਹਦੇ ਆਮ ਆਦਮੀ ਪਾਰਟੀ।
ਹੂੰ ਜੀ, ਇਹਨਾਂ ਦੋਵਾਂ ਦਾ ਮੁਕਾਬਲਾ ਚੱਲ ਰਿਹਾ ਜੀ। ਤਾਂ ਹੋਰ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆਂ। ਲਗਾਤਾਰ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਰਿਪੋਰਟ ਦਿਖਾ ਰਹੇ ਆਂ, ਹਰ ਇੱਕ ਵਿਅਕਤੀ ਦੀ ਗੱਲ ਸਾਹਮਣੇ ਲੈ ਕੇ ਆ ਰਹੇ ਆਂ। ਬਾਈ, ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂ ਤਰਨਤਾਰਨ ਤੋਂ?
ਪਤਾ ਨਹੀਂ, ਕੋਈ ਕਹਿ ਨਹੀਂ ਸਕਦੇ ਕੁਝ ਭਰਾ,
ਮੁਕਾਬਲਾ ਕਿਹਦਾ ਕਿਹਦਾ ਚੱਲ ਰਿਹਾ?
ਆਪਾਂ ਨੂੰ ਨੀ ਪਤਾ।
ਠੀਕ ਹੈ। ਇਹ ਤਾਂ ਇਧਰਲੇ ਪਾਸੇ ਕੁਛ ਵੀਰ ਨੇ, ਉਹਨਾਂ ਦੇ ਕੋਲੇ ਚੱਲ ਵੜਦੇ ਆ, ਕੁਛ ਕੁ ਵੀਰ ਬੈਠੇ ਹੋਏ ਨੇ। ਤਾਂ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੈ ਉਹ ਲਗਾਤਾਰ ਭਖਦੀ ਨਜ਼ਰ ਆ ਰਹੀ ਹੈ। ਬਾਪੂ ਜੀ, ਕੀ ਲੱਗਦਾ ਫਿਰ ਇਸ ਵਾਰੀ ਤਰਨਤਾਰਨ ਤੋਂ ਕੌਣ ਬਾਜੀ ਮਾਰੂਗਾ?
ਇਹ ਹੁਣ ਆਪਾਂ ਨੂੰ
ਮੁਕਾਬਲਾ ਕਿਹਦਾ ਕਿਹਦਾ ਲੱਗਦਾ ਹੈ? ਕਿਉਂਕਿ ਇੱਕ ਪਾਸੇ ਸੁਖਵਿੰਦਰ ਕੌਰ ਅਕਾਲੀ ਦਲ ਤੋਂ ਖੜੇ ਨੇ, ਭਾਜਪਾ ਤੋਂ ਹਰਜੀਤ ਸਿੰਘ ਸੰਧੂ ਨੇ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਹੈ, ਭਾਈ ਮਨਦੀਪ ਸਿੰਘ ਅੰਮ੍ਰਿਤਪਾਲ ਦੀ ਪਾਰਟੀ ਕੰਨੀਓ, ਵਾਰਿਸ ਪੰਜਾਬ ਕੰਨੀਓ। ਕੀ ਲੱਗਦਾ ਕੌਣ ਬਾਜੀ ਮਾਰੂ?
ਵੇਖੋ ਹੁਣ ਕੌਣ ਲਾਉਂਦਾ, ਇਹ ਸਾਰਾ ਇੱਕੋ ਜਿਹਾ ਹੀ ਆ ਧੜਾ ਜਾਪਦਾ, ਉਧਰ ਵੀ ਇੱਕੋ ਜਿਹਾ, ਇੱਧਰ ਵੀ ਇੱਕੋ ਜਿਹਾ ਹੀ ਆ। ਆਪਾਂ ਅੰਮ੍ਰਿਤਸਰ ਦਾ ਵੀ ਬੜਾ, ਅੰਮ੍ਰਿਤਸਰ ਦੇ ਵੀ ਮਗਰ ਬੜੀ।
ਤੁਹਾਨੂੰ ਤੁਹਾਨੂੰ ਕਿਹੜਾ ਚੰਗਾ ਲੱਗਦਾ ਵੀ ਆਹ ਉਮੀਦਵਾਰ ਆ?
ਸਾਨੂੰ ਤੇ ਚੰਗਾ ਲੱਗਦਾ ਈ ਅੰਮ੍ਰਿਤਪਾਲ ਹੀ।
ਅੰਮ੍ਰਿਤਪਾਲ ਚੰਗਾ, ਪਰ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਬਾਹਲੇ ਕੰਮ ਕੀਤੇ ਆ, ਕਹਿੰਦੇ ਰੰਗਲਾ ਪੰਜਾਬ ਬਣਾਤਾ।
ਸਾਨੂੰ ਤੇ ਕਿਸੇ ਨੇ ਵੀ ਨਹੀਂ ਕੀਤਾ ਕੰਮ ਆਪਣਾ।
ਉਹ ਉਹ ਤਾਂ ਕਹਿੰਦੇ ਬੀਬੀਆਂ ਖੁਸ਼ ਬਹੁਤ ਆ ਕਹਿੰਦੇ ਸਾਡੇ।
ਆਹੋ।
ਇਹਨਾਂ ਦੇ ਇਹਨਾਂ ਦੇ ਆਧਾਰ ਕਾਰਡ ਚੰਗੇ ਬਣਾ।
ਹਾਂ।
ਪੰਜਾਬ ਸਰਕਾਰ ਕਹਿੰਦੀ ਅਸੀਂ ਜਿੰਨੇ ਵੀ ਵਾਅਦੇ ਕੀਤੇ ਆ ਅਸੀਂ ਖਰੇ ਉਤਰੇ ਆਂ ਆਪਦੇ ਵਾਅਦਿਆਂ ਤੇ।
ਹਾਂ, ਕੋਈ ਨਹੀਂ ਉਤਰੇ, ਸਾਨੂੰ ਤਾਂ ਕੋਈ ਮਿਲਿਆ ਨਹੀਂ ਨਾ।
ਹੂੰ ਉਹ ਨਹੀਂ ਮਿਲਿਆ? ਠੀਕ ਆ। ਉਹ ਤਾਂ ਉਹ ਤਾਂ ਕਹਿੰਦੇ ਗਿਆਰਾਂ ਗਿਆਰਾਂ ਸੌ ਰੁਪਏ ਦੇਣਾ ਹੁਣ।
ਕੁਛ ਨਹੀਂ ਦੇਣਾ ਨਾ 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 ਬੁੱਢਿਆਂ ਬੰਦਿਆਂ ਨੂੰ ਕੋਈ ਦਿੱਤਾ ਤੇ ਨਾ ਪੈਨਸ਼ਨਾਂ ਵਧਾਈਆਂ ਹੀ ਮਾੜੀਆਂ, ਪੰਦਰਾਂ ਸੌ ਤੋਂ ਵੱਧ ਨਹੀਂ।
ਠੀਕ ਜੀ ਬਾਈ ਜੀ, ਖੜ ਜਾਓ ਤੁਸੀਂ ਵੀ।
ਹਾਂ।
ਤਾਂ ਇੱਧਰਲੇ ਪਾਸੇ ਤੁਹਾਨੂੰ ਲੈ ਚੱਲਦੇ ਆਂ, ਕਿਉਂਕਿ ਤਰਨਤਾਰਨ ਦਾ ਜਿਮਨੀ ਅਖਾੜਾ ਉਹ ਲਗਾਤਾਰ ਭਖਦਾ ਨਜ਼ਰ ਆ ਰਿਹਾ ਹੈ। ਜਿਮਨੀ ਚੋਣਾਂ ਦੇ ਵਿੱਚ ਇਸ ਵਾਰੀ ਹਰ ਇੱਕ ਪਾਰਟੀ ਜ਼ੋਰ ਲਾ ਰਹੀ ਹੈ, ਕਿਉਂਕਿ ਜਿਮਨੀ ਚੋਣ ਤੈਅ ਕਰੇਗੀ ਦੋ ਹਜ਼ਾਰ ਸਤਾਈ ਦਾ। ਬਾਈ ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂਗਾ ਤਰਨਤਾਰਨ ਤੋਂ?
ਤਰਨਤਾਰਨ ਤੇ ਮੇਰੇ ਹਿਸਾਬ ਨਾਲ ਤੇ ਜ਼ਿਆਦਾ ਝਾੜੂ ਵਾਲੇ ਹੀ ਆ।
ਝਾੜੂ ਵਾਲੇ। ਝਾੜੂ ਵਾਲਿਆਂ ਦਾ ਮੁਕਾਬਲਾ ਕਿਹਦੇ ਨਾਲ ਰਹੂਗਾ? ਕਿਉਂਕਿ ਇੱਕ ਪਾਸੇ ਭਾਈ ਮਨਦੀਪ ਸਿੰਘ ਨੇ ਵਾਰਿਸ ਪੰਜਾਬ ਦੇ, ਕਰਨਵੀਰ ਸਿੰਘ ਕਾਂਗਰਸ ਤੋਂ ਨੇ ਤੇ ਹਰਜੀਤ ਸਿੰਘ ਸੰਧੂ ਭਾਜਪਾ ਤੋਂ ਨੇ, ਤੇ ਕੀ ਲੱਗਦਾ ਮੁਕਾਬਲਾ ਕਿਹਦਾ ਰਹੂਗਾ?
ਮੁਕਾਬਲਾ ਤਾਂ ਇਹਨਾਂ ਦਾ ਹੀ ਆ, ਝਾੜੂ ਝਾੜੂ ਵਾਲਿਆਂ ਦਾ ਜ਼ਿਆਦਾ।
ਕਿੰਨਾ ਕਿੰਨਾ ਦਾ? ਝਾੜੂ ਵਾਲਿਆਂ ਦਾ ਕਿਹਦੇ ਨਾਲ ਮੁਕਾਬਲਾ ਰਹੂਗਾ?
ਇਹ ਮੇਰੇ ਹਿਸਾਬ ਨਾਲ ਤੇ ਜ਼ਿਆਦਾ ਕਾਂਗਰਸ ਵਾਲਿਆਂ ਦਾ।
ਜੀ ਜੀ ਜੀ।
ਠੀਕ ਹੈ।
ਬਾਈ ਤੁਹਾਨੂੰ ਕੀ ਲੱਗਦਾ ਇਸ ਵਾਰੀ ਤਰਨਤਾਰਨ ਤੋਂ ਕੌਣ ਜਿੱਤੂਗਾ, ਫਿਰ ਕੌਣ ਜਿੱਤਦਾ ਫਤਵਾ ਲੈ ਕੇ ਜਾਊ?
ਅਹ ਮੈਨੂੰ ਵੀ ਲੱਗਦਾ ਕਿ ਝਾੜੂ ਵਾਲੇ ਹੀ ਜਿੱਤਣਗੇ, ਪਰ ਇਹਨਾਂ ਦਾ ਮੁਕਾਬਲਾ ਜਿਹੜਾ ਉਹ ਮਨਦੀਪ ਸਿੰਘ ਦੇ ਨਾਲ ਹੋਊਗਾ, ਵਾਰਸ ਪੰਜਾਬ ਦੇ, ਜਿੱਥੋਂ ਤੱਕ ਲੱਗਦਾ ਮੈਨੂੰ।
ਜੀ। ਆਮ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਰੰਗਲਾ ਪੰਜਾਬ ਬਣਾਇਆ ਸੀ, ਇਸ ਵਾਰੀ ਹਰਮੀਤ ਸਿੰਘ ਸੰਧੂ ਨੂੰ ਚੁਣ ਲਵੋ।
ਚਲੋ ਇਹ ਤੇ ਦੇਖਦੇ ਆ ਨਾ ਬਾਅਦ ਵਿੱਚ ਕੀ ਹੁੰਦਾ ਕਿ ਕੀ ਨਹੀਂ, ਬਾਕੀ ਰਿਜ਼ਲਟ ਤੱਕ ਵੇਟ ਕਰਦੇ ਆ, ਫਿਰ ਦੇਖਾਂਗੇ।
ਜੀ। ਤਾਂ ਇਸ ਵਾਰੀ ਵੱਡਾ ਸਵਾਲ ਹੈ, ਮਾਝੇ ਦੇ ਮਝੈਲ ਕਿਹੜੇ ਪਾਸੇ ਜਾਣਗੇ? ਕਿਉਂਕਿ ਮਝੈਲਾ ਦੀ ਧਰਤੀ ਹੈ ਤਰਨਤਾਰਨ, ਇਹ ਹਲਕਾ ਇਹ ਨਹੀਂ ਆਉਂਦਾ ਬਈ ਇੱਧਰਲੇ ਪਾਸੇ। ਤਾਂ ਇੱਧਰਲੇ ਪਾਸੇ ਚੱਲ ਵੜਦੇ ਆ, ਲੋਕਾਂ ਤੋਂ ਜਾਣਦੇ ਆ ਲੋਕ ਕੀ ਸੋਚਦੇ ਨੇ। ਤਾਂ ਬਾਈ ਜੀ ਕੀ ਲੱਗਦਾ ਹੈ ਇਸ ਵਾਰੀ ਤਰਨਤਾਰਨ ਤੋਂ ਕੌਣ ਬਾਜੀ ਮਾਰ ਸਕਦਾ ਹੈ?
ਬਾਦਲ ਸਾਹਿਬ ਮਾਰ ਸਕਦੇ ਆ ਹਰਕੀ ਬਾਲਟੀ।
ਜੀ ਬਾਦਲ ਸਾਹਿਬ, ਮੈਨੂੰ ਲੱਗਦਾ ਕੱਟੜ ਫੈਨ ਹੋ ਬਾਦਲ ਸਾਹਿਬ ਦੇ ਹੈ।
ਜਿਹੜਾ ਮਰਜ਼ੀ ਮਾਰ ਲਏ, ਆਪਾਂ ਨੇ ਹੁਣ ਕੁਝ ਨਹੀਂ।
ਅੱਛਾ ਠੀਕ ਹੈ। ਕੀ ਲੱਗਦਾ ਇੱਕ ਪਾਸੇ ਭਾਈ ਮਨਦੀਪ ਮਨਦੀਪ ਸਿੰਘ ਖੜੇ ਨੇ ਵਾਰਿਸ ਪੰਜਾਬ ਤੋਂ, ਸੁਖਵਿੰਦਰ ਕੌਰ ਆਪਣਾ ਅਕਾਲੀ ਦਲ ਤੋਂ ਖੜੇ ਹੋਏ ਨੇ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਨੇ, ਹਰਮੀਤ ਸਿੰਘ ਆਮ ਆਦਮੀ ਪਾਰਟੀ ਤੋਂ ਹੈ, ਕਾਂਗਰਸ ਤੋਂ ਕਰਨਵੀਰ ਸਿੰਘ ਹੈ, ਕੌਣ ਬਾਜੀ ਮਾਰੂਗਾ?
ਮੇਰੇ ਹਿਸਾਬ ਨਾਲ ਅਕਾਲੀ ਦਲ ਪਾਰਟੀ ਮਾਰੂਗਾ।
ਕਿਹਦੇ ਨਾਲ ਮੁਕਾਬਲਾ ਰਹੂ ਅਕਾਲੀ ਦਲ ਦਾ?
ਵੇਖੋ ਹੁਣ ਕਿਹਦੇ ਨਾਲ ਜਾ ਰਿਹਾ, ਭਗਵੰਤ ਮਾਨ ਦੇ ਨਾਲ ਕੰਡੀ ਜਿਹੜੀ ਉਹਦੀ।
ਅੱਛਾ ਠੀਕ ਹੈ, ਜ਼ਿਆਦਾ ਭਗਵੰਤ ਮਾਨ।
ਹਾਂਜੀ, ਜ਼ਿਆਦਾ ਭਗਵੰਤ।
ਠੀਕ ਹੈ ਜੀ। ਬਾਈ ਤੁਹਾਨੂੰ ਕੀ ਲੱਗਦਾ ਲੋਕ ਇਸ ਵਾਰੀ ਕਿਹਨੂੰ ਚੁਣਨਗੇ?
ਐਤਕੀ ਹਰਮੀਤ ਨੂੰ ਚੁਣਨਾ ਹੀ ਲੋਕਾਂ।
ਹਰਮੀਤ ਨੂੰ ਚੁਣਨਗੇ ਲੋਕ?
ਆ ਆ
ਕੀ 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 ਕਾਰਨ ਰਹਿਣਗੇ ਬਾਈ ਇਸ ਵਾਰੀ ਆਮ ਆਦਮੀ ਪਾਰਟੀ ਦੇ ਜਿੱਤਣ ਦੇ?
ਆਮ ਆਦਮੀ ਪਾਰਟੀ ਦਾ ਤਾਂ ਕੋਈ ਕੰਮ ਨਹੀਂ, ਹਰਮੀਤ ਨੇ ਬੜੇ ਕੰਮ ਕੀਤੇ ਪਹਿਲਾਂ।
ਅੱਛਾ ਠੀਕ ਹੈ ਜੀ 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 ਜੀ।
ਹਰਮੀਤ ਦੇ ਨਾਲ ਮੁਹੱਬਤ ਆ ਲੋਕਾਂ ਦੀ, ਤਾਂ ਕਰਕੇ।
ਤੇ ਬਾਈ ਕਿਵੇਂ ਦੇਖਦੇ ਹੋ, ਇੱਕ ਪਾਸੇ ਸੁਖਵਿੰਦਰ ਕੌਰ ਅਕਾਲੀ ਦਲ ਤੋਂ ਖੜੇ ਨੇ, ਉਧਰੇ ਹਰਜੀਤ ਸਿੰਘ ਸੰਧੂ ਆ ਭਾਜਪਾ ਤੋਂ ਨੇ, ਹਰਮੀਤ ਸਿੰਘ ਆਮ ਆਦਮੀ ਪਾਰਟੀ ਤੋਂ, ਕਰਨ ਵੀਰ ਸਿੰਘ ਨੇ, ਉਹ ਕਾਂਗਰਸ ਤੋਂ ਨੇ। ਕਿਹਦਾ ਪੱਲੜਾ ਜ਼ਿਆਦਾ ਭਾਰੀ ਰਹੂਗਾ, ਕਿਹਦਾ ਮੈਚ ਫਸਮਾ ਪਊਗਾ?
ਉਹਨਾਂ ਦਾ ਅਕਾਲੀਆਂ ਦਾ ਹੀ ਮੈਚ ਫਸਣਾ ਪੈਣਾ। ਵੋਟ ਸਾਰੀ ਅਕਾਲੀਆਂ ਦੀ ਹੈ,
ਅਕਾਲੀਆਂ ਦਾ ਮੈਚ। ਠੀਕ ਹੈ ਜੀ,
ਕਿਉਂਕਿ ਹਰਮੀਤ ਵੀ ਅਕਾਲੀਆਂ ਦਾ ਬੰਦਾ ਹੀ ਨਾ, ਤਾਂ ਜਿੱਤਣਾ ਵੀ ਉਹਨੇ ਤਾਂ ਹੀ ਆ।
ਹਾਂ ਠੀਕ ਹੈ, ਤਾਂ ਕਰਕੇ ਠੀਕ ਹੈ। ਤਾਂ ਇਧਰਲੇ ਪਾਸੇ ਕੁਝ ਕੁ ਜਿਹੜੇ ਹੋਰ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ, ਉਹਨਾਂ ਦੇ ਉਹਨਾਂ ਦੇ ਕੋਲੋਂ ਵੀ ਜਾਣਦੇ ਆ ਇਹ ਮੁਕਾਬਲਾ ਕਿਹੜੇ ਪਾਸੇ ਨੂੰ ਜਾਊਗਾ, ਲੋਕ ਜਿੱਤ ਦਾ ਫਤਵਾ ਕਿਹਦੀ ਝੋਲੀ ਦੇ ਵਿੱਚ ਪਾਉਣਗੇ। ਬਾਈ ਜੀ, ਕੀ ਲੱਗਦਾ ਇਸ ਵਾਰੀ ਜਿਮਨੀ ਚੋਣਾਂ ਦੇ ਵਿੱਚ ਕੌਣ ਬਾਜੀ ਮਾਰੂ?
ਉਹ ਸਾਡੇ ਵੱਲੋਂ ਜਿਹੜਾ ਮਰਜ਼ੀ ਪਾਉਂਦੇ, ਅਸੀਂ ਬੈਠੀ ਠੋਕਣੇ ਹੁੰਦੇ ਆ।
ਹਾਂਜੀ,
ਜਿਹੜਾ ਮਰਜ਼ੀ ਬਣ ਜਾਏ, ਅਸੀਂ ਤੇ ਬੈਠੀ ਠੋਕਣੇ ਆ।
ਬੈਟੀ ਠੋਕਰੇ ਆ।
ਆ
ਤੇ ਆਮ ਆਮ ਆਦਮੀ ਪਾਰਟੀ ਕਹਿੰਦੀ ਵੀ ਅਸੀਂ ਨਵੇਂ ਰੋਜ਼ਗਾਰ ਲੈ ਕੇ ਆਵਾਂਗੇ।
ਇਹਨੇ ਕੱਖ ਨਹੀਂ ਕਰਨਾ ਇੱਥੇ।
ਕਿਸੇ ਨੇ ਕੱਖ ਨਹੀਂ ਕਰਨਾ। ਉਹ ਤਾਂ ਕਹਿੰਦੇ ਸੀ ਰੰਗਲਾ ਪੰਜਾਬ ਪੰਜਾਬ ਬਣਾਤਾ ਤਿੰਨਾਂ ਸਾਲਾਂ 'ਚ।
ਮੈਨੂੰ ਤਾਂ ਅਜੇ ਤੱਕ ਨਹੀਂ ਲੱਗਾ।
ਉਹ ਤਾਂ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਸਿੱਖਿਆ ਕ੍ਰਾਂਤੀ ਲੈ ਆਂਦੀ।
ਫਾਇਦਾ ਨਹੀਂ ਕੋਈ ਨਹੀਂ।
ਫਾਇਦਾ ਕੋਈ ਨਹੀਂ ਹੋਇਆ। ਕੀ ਲੱਗਦਾ, ਇੱਕ ਪਾਸੇ ਭਾਈ ਮਨਦੀਪ ਸਿੰਘ ਨੇ, ਦੂਜੇ ਪਾਸੇ ਸੁਖਵਿੰਦਰ ਕੌਰ ਨੇ, ਇੱਕ ਮਿੰਟ ਹੀ ਕੰਮ ਰੋਕੂੰਗਾ, ਤੇ ਹਰਜੀਤ ਸਿੰਘ ਸੰਧੂ ਨੇ, ਕੌਣ ਬਾਜੀ ਮਾਰੂਗਾ, ਕਿਹਦਾ ਮੁਕਾਬਲਾ ਰਹੂਗਾ?
ਆਏ ਤੇ ਸਾਰੇ ਤੇਜ਼ ਹੀ ਆ, ਸਾਰੇ ਤੇਜ਼ ਹੀ ਆਉਂਦੇ ਇਹ ਤੇ।
ਹੈ ਸਾਰੇ ਤੇਜ਼ ਹੀ ਆਉਂਦੇ ਆ। ਠੀਕ ਹੈ ਜੀ।
ਸਾਰੇ ਤੇਜ਼।
ਤਾਂ ਇੱਧਰ ਦੇ ਪਾਸੇ ਮੈਂ ਤੁਹਾਨੂੰ ਲੈ ਚੱਲਦਾ ਲਗਾਤਾਰ, ਉਧਰਲੇ ਪਾਸੇ ਕੁਝ ਕੁ ਨੌਜਵਾਨ ਖੜੇ ਨੇ। ਕੀ ਲੱਗਦਾ ਇਸ ਵਾਰੀ ਮੁਕਾਬਲਾ? ਬਸ ਉਹਨਾਂ ਨੂੰ ਪੁੱਛਾਂਗੇ। ਚੱਲੀ ਜਾਂਦੇ ਤਾਂ ਚੱਲੀ ਜਾਂਦੇ, ਕੈਮਰਾ ਚੱਲੀ ਜਾਂਦੇ। ਤਾਂ ਇੱਧਰ ਕੁਝ ਕੁ ਨੌਜਵਾਨ ਖੜੇ ਨੇ, ਇਹਨਾਂ ਤੋਂ ਜਾਣਦੇ ਆ ਕਿਉਂਕਿ ਹਰ ਇੱਕ ਦਾ ਜ਼ੋਰ ਲੱਗਿਆ ਹੋਇਆ। ਬਾਈ, ਕੀ ਲੱਗਦਾ ਇਸ ਵਾਰੀ ਜਿਮਨੀ ਚੋਣਾਂ 'ਚ ਕੌਣ ਬਾਜੀ ਮਾਰੂਗਾ?
ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ। ਕਿਹਦੇ ਨਾਲ ਮੈਚ ਪਊਗਾ ਸ਼੍ਰੋਮਣੀ ਅਕਾਲੀ ਦਲ ਦਾ?
ਭਗਵਾਨ ਦੂਜੇ ਨਾਲ, ਝਾੜੂ ਵਾਲਿਆਂ ਨਾਲ।
ਝਾੜੂ ਵਾਲਿਆਂ ਨਾਲ, ਠੀਕ ਹੈ ਜੀ। ਤਾਂ ਇਧਰਲੇ ਪਾਸੇ ਲੈ ਚੱਲਦਾ ਤੁਹਾਨੂੰ ਮੈਂ। ਤਾਂ ਇਸ ਵਾਰ ਮੁਕਾਬਲਾ ਪੂਰਾ ਸਖਤ ਹੈ, ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ, ਸਾਰੇ ਉਮੀਦਵਾਰ ਪ੍ਰਚਾਰ ਕਰ ਰਹੇ ਨੇ। ਕੀ ਲੱਗਦਾ ਜੀ ਇਸ ਵਾਰੀ ਕੌਣ ਬਾਜੀ ਮਾਰੂਗਾ ਫਿਰ ਤਰਨਤਾਰਨ ਦੀਆਂ ਜਿਮਨੀ ਚੋਣਾਂ 'ਚ?
ਦੱਸੋ।
ਤੁਹਾਨੂੰ ਕੀ ਲੱਗਦਾ ਵੀ ਕੌਣ ਬਾਜੀ ਮਾਰੂ?
ਬਾਜੀ ਵੇਖੋ ਜੀ, ਯਾਰ ਕੀ ਟਫ ਹੀ ਹੈ ਮੁਕਾਬਲਾ।
ਮੁਕਾਬਲਾ ਕਿਵੇਂ ਗਿਣਦੇ ਹੋ? ਜਿਵੇਂ ਅਕਾਲੀ ਦਲ ਨੇ ਸੁਖਵਿੰਦਰ ਕੌਰ ਨੂੰ ਖੜਾ ਕੀਤਾ, ਵਾਰਿਸ ਪੰਜਾਬ ਤੋਂ ਭਾਈ ਮਨਦੀਪ ਸਿੰਘ ਨੇ, ਦੂਜੇ ਪਾਸੇ ਗੱਲ ਕਰੀਏ ਕਰਨਵੀਰ ਸਿੰਘ ਕਾਂਗਰਸ ਤੋਂ ਨੇ, ਭਾਜਪਾ ਦੇ ਹਰਜੀਤ ਸਿੰਘ ਸੰਧੂ ਨੇ, ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਨੇ। ਕੀ ਲੱਗਦਾ ਲੋਕ ਕਿਹਨੂੰ ਚੁਣਨਗੇ?
ਦੇਖੋ ਜੀ, ਸਾਡੇ ਹਿਸਾਬ ਨਾਲ ਤੇ ਕਾਂਗਰਸ ਹੀ ਆਊਗੀ, ਬਾਕੀ ਵੇਖੋ।
ਹੂੰ ਠੀਕ ਹੈ ਕੀ ਕਾਂਗਰਸ ਦਾ ਮੁਕਾਬਲਾ ਕਿਹਦੇ ਨਾਲ ਰਹੂ?
ਹਾਂਜੀ, ਕਾਂਗਰਸ ਦਾ ਹੁਣ ਤੁਹਾਨੂੰ ਮੈਂ ਅੱਗੇ ਦੱਸਦਾ ਵੀ ਮੁਕਾਬਲਾ ਟਫ ਆ, ਚਾਰੇ ਮਤਲਬ ਕਿ ਜਿੰਨੀਆਂ ਵੀ ਹੈਗੀਆਂ ਆਪਣੀਆਂ ਪਾਰਟੀਆਂ ਫਿਫਟੀ ਫਿਫਟੀ ਸਾਰਿਆਂ ਦਾ ਜੀ।
ਕਦੇ ਕਦੇ ਐਡਾ ਰੋਚਕ ਮੁਕਾਬਲਾ ਦੇਖਿਆ?
ਨਹੀਂ, ਕਦੇ ਨਹੀਂ ਦੇਖਿਆ।
ਅੱਛਾ, ਇਹ ਪਹਿਲੀ ਵਾਰੀ ਰੋਚਕ ਮੁਕਾਬਲਾ।
ਪਹਿਲੀ ਵਾਰੀ ਦੇਖਿਆ ਜੀ, ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਜਿਹੜੇ ਤਰਨਤਾਰਨ ਦੇ ਲੋਕ ਨੇ ਉਹ ਇਹ ਵੀ ਕਹਿੰਦੇ ਨੇ, ਕਿਉਂਕਿ ਇਹ ਜਿਹੜਾ ਮੁਕਾਬਲਾ ਉਹ ਬੜਾ ਰੋਚਕ ਹੈ, ਕਿਉਂਕਿ ਇਸ ਅ, ਟਿਕਟ ਤੇ, ਇਸ ਸੀਟ ਤੇ ਬਹੁਤ ਸਾਰੀਆਂ ਪਾਰਟੀਆਂ ਦਾ, ਸਾਰੀਆਂ ਅ, ਜ- ਜਥੇਬੰਦੀਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ, ਕਿਉਂਕਿ ਇਹ ਜਿਹੜੀ ਸੀਟ ਹੈ ਇਹ ਬਹੁਤ ਕੁਝ ਤੈਅ ਕਰੇਗੀ। ਇਹ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਤੈਅ ਕਰੇਗੀ, ਦੋ ਹਜ਼ਾਰ ਸਤਾਈ ਦੇ ਵਿੱਚ ਕੌਣ ਮੁੱਖ ਮੰਤਰੀ ਬਣੇਗਾ ਇਹ ਵੀ ਤੈਅ ਕਰੇਗੀ। ਤੁਸੀਂ ਸਾਰੀ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਿਓ ਤੇ ਤੁਹਾਨੂੰ ਕੀ ਲੱਗਦਾ ਹੈ ਕਿਹੜਾ ਉਮੀਦਵਾਰ ਅੱਗੇ ਜਾ ਸਕਦਾ ਹੈ, ਕਿਹੜਾ ਜਿੱਤ ਸਕਦਾ, ਕਮੈਂਟ ਸੈਕਸ਼ਨ ਜਰੂਰ ਜੁੜਿਓ। ਜੁੜੇ ਰਹੋ ਸਫਰ ਟੈਲੀਵਿਜ਼ਨ ਨਾਲ, ਫਿਰ ਮਿਲਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।